ਅੱਜ ਵੀ ਵਿਛੜੇ ਵੀਰ ਬੁਲਾਵਣ ਕੱਲੇ ਨੂੰ, ਲਾਹੌਰੋਂ ਭੈਣ ਸੁੱਖ ਮੰਗੇ ਅੱਡ ਪੱਲੇ ਨੂੰ। ਹਾਲ ਬੇਹਾਲ ਹੋਇਆ ਸੀ ਜਦ ਧਰ ਪੰਜਾਬ ਦਾ, ਰੋਣਾ ਆ ਜਾਂਦਾ ਹੈ ਚੇਤੇ ਕਰ 47 ਦੇ ਹੱਲੇ ਨੂੰ। 15 ਅਗਸਤ ਸਨ 1947 ਦੇਸ਼ ਆਜ਼ਾਦ ਹੋਇਆ। ਸਿਆਸਤਦਾਨ ਕਹਿੰਦੇ ਨੇ, ਪਰ ਦੇਸ਼ ਆਜ਼ਾਦ ਨਹੀਂ, ਦੇਸ਼ ਵੰਡਿਆ ਗਿਆ। ਦੇਸ਼ ਨਹੀਂ, punjab ਵੰਡਿਆ ਗਿਆ। ਪੰਜ ਆਬ ਜਿਸ ਦੇ ਟੁਕੜੇ ਕੀਤੇ ਗਏ, punjab ਦੇ ਗੁਰੂ ਘਰ ਵੰਡੇ ਗਏ, punjab ਦੇ ਲੋਕ ਵੰਡੇ ਗਏ, punjab ਦੇ ਪਾਣੀ ਵੰਡੇ ਗਏ, punjab ਦੇ ਹਾਣੀ ਵੰਡੇ ਗਏ। ਵੰਡੇ ਹੋਏ punjab, ਵੰਡੇ ਹੋਏ ਲੋਕਾਂ ਦਾ ਦਰਦ, ਉਹ ਚੀਸ, ਉਹ ਪੀੜਾ ਅੱਜ ਵੀ ਲੋਕਾਂ ਦੇ ਜ਼ਿਹਨ 'ਚ ਹੈ। Punjab ਹਾਲੇ ਤੱਕ ਠੀਕ ਨਹੀਂ ਹੋ ਸਕਿਆ। ਕਦੇ ਪਾਕਿਸਤਾਨ ਨੂੰ ਅਲੱਗ ਕਰ ਦਿੱਤਾ ਤੇ ਕਦੇ ਹਿਮਾਚਲ ਨੂੰ ਤੇ ਕਦੇ punjab ਨੂੰ। Punjab ਦੇ ਇਹ ਹਾਲ ਦੇਖ ਕੇ ਸ਼ਾਇਰ ਲਿਖਦਾ ਹੈ, ਹੁਣ ਤਾਂ ਜਾਗ ਪੰਜਾਬੀਆ, ਬੜਾ ਹੀ ਸੌਂ ਲਿਆ ਏ, ਇੱਕ ਇੱਕ ਕਰ ਹਰਿਆਣਾ ਹਿਮਾਚਲ ਸਭ ਖੋਹ ਲਿਆ ਏ। ਜਿਨ੍ਹਾਂ ਦੀ ਬਚਾਈਆਂ ਇੱਜ਼ਤਾਂ, ਮਿਲਿਆ ਉਹਨਾਂ ਤੋਂ ਅੱਤਵਾਦੀ ਖਿਤਾਬ ਸਿੰਘਾ। ਦੇਖ ਹਾਕਮਾਂ ਨਾਨਕ ਦੇ ਨਨਕਾਣੇ ਨੂੰ, ਨਕਸ਼ੇ ਚੋਂ ਵੱਖ ਕਰਤਾ punjab ਸਿੰਘਾ। ਜਿਨ੍ਹਾਂ ਗਲੀਆਂ ਦੇ ਵਿੱਚ ਪਿਓ ਰੋਲਿਆ, ਉਹੀ ਇਨਸਾਫ ਦਿਵਾਉਂਦੇ ਆ। ਜਦ ਵੋਟਾਂ ਆਵਣ ਨੇੜੇ ਮਿੱਤਰਾ, ਫਿਰ SIT ਬਿਠਾਉਂਦੇ ਆ। ਗ੍ਰੰਥ ਨਾ ਮੰਨਦੇ ਤੇਰੀ ਰਚਨਾ ਨੂੰ, ਸਿਰਮੌਰੀ ਉਹਨੂੰ ਕਹਿੰਦੇ ਕਿਤਾਬ ਸਿੰਘਾ। ਦੇਖ ਹਾਕਮਾਂ ਨਾਨਕ ਦੇ ਨਨਕਾਣੇ ਨੂੰ, ਨਕਸ਼ੇ ਚੋਂ ਵੱਖ ਕਰਤਾ punjab ਸਿੰਘਾ। ਕਾਹਦਾ ਹੋਇਆ ਆਜ਼ਾਦ ਦੇਸ਼, ਸੋਚ ਤਾਂ ਉਹੀ ਗੁਲਾਮ ਰਹੀ। ਰਾਜੇ ਬਣ ਗਏ ਮਹਾਰਾਜੇ ਯਾਰਾ, ਪੀੜ ਤੇ ਲੋਕਾਂ ਤੇ ਹੀ ਪਈ। ਨਸ਼ੇ ਨਾ ਮਿਲਦੇ ਜਦ ਇਹਨਾਂ ਨੂੰ, ਪੀਂਦੇ ਪਾਣੀ 'ਚ ਘੋਲ ਜੁਰਾਬ ਸਿੰਘਾ। ਦੇਖ ਹਾਕਮਾਂ ਨਾਨਕ ਦੇ ਨਨਕਾਣੇ ਨੂੰ, ਨਕਸ਼ੇ 'ਚੋਂ ਵੱਖ ਕਰਤਾ punjab ਸਿੰਘਾ। ਸਾਨੂੰ ਇਤਰਾਜ਼ ਨਹੀਂ ਤਿਰੰਗੇ ਤੋਂ, ਪਰ ਰੰਗਾਂ ਵਾਲੇ ਬਰਾਬਰ ਸਮਝੋ। ਕੌਣ ਹਰਾਮੀ, ਕੌਣ ਸ਼ਹੀਦ, ਇਹ ਤਾਂ ਸੱਚ ਸੱਚ ਸਭ ਦੇ ਸਾਹਮਣੇ ਕਰ ਲੋ। ਜ਼ੁਲਮ ਜੇ ਹੱਦੋਂ ਟੱਪ ਜੇ ਹਾਕਮਾਂ, ਫਿਰ ਉੱਠਦਾ ਏ ਇਨਕਲਾਬ ਸਿੰਘਾ। ਦੇਖ ਹਾਕਮਾਂ ਨਾਨਕ ਦੇ ਨਨਕਾਣੇ ਨੂੰ, ਨਕਸ਼ੇ ਚੋਂ ਵੱਖ ਕਰਤਾ punjab ਸਿੰਘਾ। ਇਹ ਕਾਹਦੀ ਆਜ਼ਾਦੀ? ਲੋਕ ਆਜ਼ਾਦ ਨੇ, ਪਰ ਉਹਨਾਂ ਦੀ ਸੋਚ ਗੁਲਾਮ ਹੈ, ਉਹਨਾਂ ਦੇ ਖਿਆਲ ਗੁਲਾਮ ਨੇ। ਸਰਮਾਏਦਾਰਾਂ ਦੀ ਲੁੱਟ ਬਰਕਰਾਰ ਹੈ, ਧਰਮਾਂ ਦੇ ਨਾਂ ਤੇ ਲੜਾਈ ਬਰਕਰਾਰ ਹੈ, ਨਸ਼ੇ ਦੀ ਗੁਲਾਮੀ ਬਰਕਰਾਰ ਹੈ, ਭ੍ਰਿਸ਼ਟਾਚਾਰ ਬਰਕਰਾਰ ਹੈ। ਅਨੇਕਾਂ ਕੁਰਬਾਨੀਆਂ ਤੋਂ ਬਾਅਦ ਭਾਰਤ ਮੁਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਸੀ। ਅੱਜ ਅਸੀਂ 78ਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਪਰ ਸਵਾਲ ਇਹੀ ਹੈ ਕਿ ਕੀ ਸਾਨੂੰ ਸੱਚਮੁੱਚ ਆਜ਼ਾਦੀ ਮਿਲ ਚੁੱਕੀ ਹੈ? ਕੀ ਅਸੀਂ ਇਕੱਲੇ ਅੰਗਰੇਜ਼ਾਂ ਤੋਂ ਆਜ਼ਾਦੀ ਚਾਹੁੰਦੇ ਸਾਂ? ਸਾਨੂੰ ਸਰਮਾਏਦਾਰਾਂ ਤੋਂ ਕਦੋਂ ਆਜ਼ਾਦੀ ਮਿਲੇਗੀ? ਨਸ਼ੇ ਦੀ ਗੁਲਾਮੀ ਤੋਂ ਕਦੋਂ ਆਜ਼ਾਦੀ ਮਿਲੇਗੀ? ਕਦੋਂ ਗਰੀਬੀ ਦੀ ਆਜ਼ਾਦੀ ਮਿਲੇਗੀ? ਤੇ ਸੜਕਾਂ ਤੇ ਤਿਰੰਗੇ ਵਿਕ ਰਹੇ ਨੇ, ਵੇਚਣ ਵਾਲੇ ਦਾ ਦਰਦ ਕਿਸੇ ਨਹੀਂ ਸਮਝਿਆ।
ਸਾਡੇ ਰਹਿ ਗਏ ਖਰੀਦੇ ਤਿਰੰਗੇ, ਸਾਨੂੰ ਜੁੜੀ ਨਾ ਛੱਤ ਫਹਿਰਾਉਣ ਲਈ। ਸਾਡੀ ਸੋਚ ਅੱਜ ਵੀ ਗੁਲਾਮ, ਦਿਨ ਬਣਿਆ ਨਹੀਂ ਜਸ਼ਨ ਮਨਾਉਣ ਲਈ। ਮੇਰੀ ਦਿਹਾੜੀ 225 ਹੈ, ਕਰ ਦਿਹਾੜੀ ਕਣਕ ਖਰੀਦ ਗਿਆ ਸੀ। 125 ਦੀ ਕਣਕ ਆਈ, 25 ਰੁਪਏ ਦਾ ਤਿਰੰਗਾ ਲਿਆ ਸੀ। ਹਾਕਮ ਸੁਣਦੇ ਨਹੀਂ ਗਰੀਬਾਂ ਦੀ, ਕੋਈ ਦੱਸੋ ਟੋਟਕਾ ਗੱਲ ਸਮਝਾਉਣ ਲਈ। ਸਾਡੇ ਰਹਿ ਗਏ ਖਰੀਦੇ ਤਿਰੰਗੇ, ਸਾਨੂੰ ਜੁੜੀ ਨਾ ਛੱਤ ਫਹਿਰਾਉਣ ਲਈ। ਸਾਡੀ ਸੋਚ ਅੱਜ ਵੀ ਗੁਲਾਮ, ਦਿਨ ਬਣਿਆ ਨਹੀਂ ਜਸ਼ਨ ਮਨਾਉਣ ਲਈ। ਦੇਸ਼ ਆਜ਼ਾਦ ਹੈ ਹਿੰਦੁਸਤਾਨ, ਤਾਂ ਮਜ਼ਹਬਾਂ ਦੇ ਨਾਲ ਤੇ ਲੜਦੇ ਕਿਉਂ? ਤੂੰ ਹਿੰਦੂ, ਤੂੰ ਮੁਸਲਮਾਨ, ਤੂੰ ਸਿੱਖ, ਤੂੰ ਈਸਾਈ, ਇਹ ਗੱਲਾਂ ਕਰਦੇ ਕਿਉਂ? ਗੱਲਾਂ ਕਰਦੇ ਨੇ ਜੋ ਏਕੇ ਦੀਆਂ, ਫਿਰ ਕਿਉਂ ਘੜਦੇ ਸਕੀਮਾਂ ਢਾਉਣ ਲਈ? ਸਾਡੇ ਰਹਿ ਗਏ ਖਰੀਦੇ ਤਿਰੰਗੇ, ਸਾਨੂੰ ਜੁੜੀ ਨਾ ਛੱਤ ਫਹਿਰਾਉਣ ਲਈ। ਸਾਡੀ ਸੋਚ ਅੱਜ ਵੀ ਗੁਲਾਮ, ਦਿਨ ਬਣਿਆ ਨਹੀਂ ਜਸ਼ਨ ਮਨਾਉਣ ਲਈ। ਜੇ ਸਰਦਾਰਾਂ ਦੀ ਗੱਲ ਕਰਾਂ ਤਾਂ ਖਾਲਿਸਤਾਨ, ਮੁਸਲਿਮ ਦੀ ਗੱਲ ਕਰਾਂ ਅੱਤਵਾਦੀ ਹਾਂ, ਜੇ ਹਿੰਦੂਆਂ ਦੀ ਗੱਲ ਕਰਾਂ ਤਾਂ ਨਿੱਕਰਾਂ ਵਾਲਾ, ਮੈਂ ਆਪਣੀ ਗੱਲ ਕਰਾਂ ਤਾਂ ਵੱਖਵਾਦੀ ਹਾਂ। ਇਹ ਟੈਗ ਕਿਉਂ ਮੈਨੂੰ ਮਿਲਦੇ ਨੇ ਮੈਂ ਹੀ ਸ਼ਾਇਰੀ ਗਾਉਣ ਲਈ? ਸਾਡੇ ਰਹਿ ਗਏ ਖਰੀਦੇ ਤਿਰੰਗੇ, ਸਾਨੂੰ ਜੁੜੀ ਨਾ ਛੱਤ ਫਹਿਰਾਉਣ ਲਈ। ਸਾਡੀ ਸੋਚ ਅੱਜ ਵੀ ਗੁਲਾਮ, ਦਿਨ ਬਣਿਆ ਨਹੀਂ ਜਸ਼ਨ ਮਨਾਉਣ ਲਈ। ਹਾਕਮਾ ਤੂੰ ਵੀ ਐ ਗੁਲਾਮ, ਤੇਰੀ ਕਲਮ ਵੀ ਗੁਲਾਮ ਹੋਈ। ਅਸੀਂ ਆਜ਼ਾਦ ਹੋ ਕੇ ਵੀ ਗੁਲਾਮ ਹਾਂ, ਇਹ ਵੀ ਕਮਾਲ ਹੋਈ। ਹਲੇ ਨਵਾਂ ਖੂਨ ਲਿਖਦਾ ਤੱਤਾ, ਸਮਾਂ ਲੱਗ ਜੂ ਤੈਨੂੰ ਗੱਲ ਸਮਝਾਉਣ ਲਈ। ਸਾਡੇ ਰਹਿ ਗਏ ਖਰੀਦੇ ਤਿਰੰਗੇ, ਸਾਨੂੰ ਜੁੜੀ ਨਾ ਛੱਤ ਫਹਿਰਾਉਣ ਲਈ। ਸਾਡੀ ਸੋਚ ਅੱਜ ਵੀ ਗੁਲਾਮ, ਦਿਨ ਬਣਿਆ ਨਹੀਂ ਜਸ਼ਨ ਮਨਾਉਣ ਲਈ। ਹੁਣ ਸਵਾਲ ਇਹ ਹੈ ਕਿ ਕਦੋਂ ਸਾਡੇ ਖਿਆਲਾਂ ਦੀ ਆਜ਼ਾਦੀ ਮਿਲੇਗੀ? ਆਖਿਰ ਕਦੋਂ ਅਸੀਂ ਖੁੱਲ੍ਹੇ ਸਾਹ ਲੈ ਕੇ ਕਹਾਂਗੇ ਕਿ ਅਸੀਂ ਤੇ ਸਾਡਾ ਆਲਾ ਦੁਆਲਾ ਸਭ ਆਜ਼ਾਦ ਹੈ? ਆਖਿਰ 'ਚ ਚਾਰ ਸਤਰਾਂ ਦੇ ਨਾਲ ਖਤਮ ਕਰਾਂਗੇ। ਦੇਸ਼ ਆਜ਼ਾਦ ਹੋਇਆ ਪਰ ਜ਼ਖਮ ਵੀ ਮਿਲੇ, ਕਈ ਬੂਟੇ ਮੁਰਝਾਏ ਜੋ ਹਾਲੇ ਤੱਕ ਨਾ ਖਿਲੇ। ਆਸ ਕਰਦੇ ਹਾਂ ਹਾਕਮਾ ਕੋਈ ਪਲ ਆਏ ਐਸਾ, ਮੁੜ ਸਰਹੱਦਾਂ ਖਤਮ ਹੋਣ, ਸਭ ਮੁਕਾ ਗਿਲੇ, ਸਭ ਮੁਕਾ ਗਿਲੇ।